ਛੋਟਾ ਵੀਰ ਆਪਣਾ ਕੰਮ ਤੇ ਜਾ ਰਿਹਾ ਸੀ, ਗੱਡੀ ਵਾਲਾ ਆਇਆ ਇੱਕ ਸਵਿਫਟ ਗੱਡੀ 'ਚ ਤੇ ਫੈਟ ਮਾਰ ਕੇ ਭੱਜ ਗਿਆ। ਰੋਕ ਵੀ ਸਕਦਾ ਅਕਸਰ, ਵੀਰੇ ਗਲਤੀ ਹੋ ਗਈ। ਉਹਨੂੰ ਸਪੀਡ ਨਾਲ ਗੱਡੀ ਤੋਰ ਲਈ ਉਹਨੇ, ਫਾਟਕ ਪਾਰ ਜਾਂਦੇ ਅਸੀਂ ਵੀ ਲਾ ਲਏ ਮੋਟਰਸਾਈਕਲ, ਅਸੀਂ ਘੇਰ ਲਿਆ ਅਸੀਂ ਘੇਰ ਲਿਆ ਅਸੀਂ ਉਹਦੀ ਗੱਡੀ ਖੋਹ ਲਿਆ। ਅਸੀਂ ਕਹਤਾ ਉੱਥੇ ਜਾਏਗਾ ਜਿੱਥੇ ਦੇ ਕੇ ਆਇਆ ਮੁੰਡੇ ਨੂੰ, ਉੱਥੇ ਜਾਂਦੇ ਤੇਰੇ ਨਾਲ ਕਰ ਲਾਂਗੇ ਸਹੀ ਹਿਸਾਬ ਦਾ। ਤੇ ਉਹ ਤਾਂ ਭੱਜ ਗਿਆ ਜਿਹਨੇ ਗੱਡੀ ਠੋਕੀ। ਦੂਸਰੇ ਉਹਨੇ ਪਿੰਡ ਦੇ ਬਦਮਾਸ਼ ਭੇਜੇ ਉਹਨੇ, ਤੇ ਉਹ ਤਾਂ ਕਹਿੰਦੇ ਵੀਰੇ ਗੱਡੀ ਦੀ ਚਾਬੀ ਦਿਓ ਤੇ ਫੋਨ ਦੇ ਦਿਓ ਸਾਡਾ, ਠੀਕ ਆ। ਉਹਨੇ ਫੋਨ ਤੇ ਗੱਡੀ ਦੀ ਚਾਬੀ ਮੰਗੀ, ਕਹਿੰਦੇ ਮੰਗਤਾ ਜਿਹੜਾ ਡਰਾਈਵਰ ਸੀ, ਜਿਹੜਾ ਜ਼ਿਆਦਾ ਸਿਆਣਾ ਡਰਾਈਵਰ ਬਣਦਾ, ਉਹਨੂੰ ਲੈ ਕੇ ਆਓ। ਤੇ ਫਿਰ ਉਹਨਾਂ ਨੇ ਕਹਿੰਦਾ ਐਵੇਂ ਨਹੀਂ ਕਰਨਾ ਤੇ ਐਵੇਂ ਕਰਦੇ ਅਸੀਂ। ਉਹਨੇ ਪਿਸਟਲ ਕੱਢ ਲਿਆ, ਅੱਠ ਫਾਇਰ ਕਰੇ ਭਾਜੀ। ਬਦਮਾਸ਼ ਬਦਮਾਸ਼ ਬਣਦੇ ਸੀ, ਅੱਠ ਫਾਇਰ ਕਰੇ, ਇੱਕ ਮੁੰਡੇ ਦੇ ਫਾਇਰ ਲੱਗਿਆ ਤੇ ਕਾ ਬਚ ਗਿਆ ਵੀਰਾ ਛੋਟਾ।
ਇਹ ਰੌਲਾ ਕੀ ਹੈ ਬਸ?
ਰੌਲਾ ਕੁਛ ਨਹੀਂ, ਉਹ ਗੱਡੀ ਦੀ ਫੈਟ ਦਾ ਹੀ ਰੌਲਾ ਬਸ।
ਗੱਡੀ ਮਾਰ ਕੇ ਚਲਾ ਗਿਆ ਤੇ
ਹਾਂ, ਗੱਡੀ ਮਾਰ ਕੇ ਤੇ ਉੱਤੇ ਆ ਕੇ ਫਾਇਰਿੰਗ ਕਰਦੇ ਆ ਸਾਡੇ ਤੇ।
ਕੀ ਨਾਂ ਤੁਹਾਡਾ?
ਹਾਂਜੀ, ਮੇਰਾ ਨਾਮ ਰਾਹੁਲ।
ਮੇਰਾ ਪੋਤਰਾ ਸੀ ਜੀ, ਉਹਦੇ ਚ ਗੱਡੀ ਮਾਰ ਕੇ ਗਿਆ। ਇਹ ਗੱਡੀ ਲੈਣ ਆਇਆ, ਦੁਬਾਰੇ ਪਿਸਤੌਲ ਲੈ ਕੇ ਆ ਗਿਆ, ਮੁੰਡਿਆਂ ਤੇ ਗੋਲੀ ਚਲਾਈ। ਮੇਰੇ ਦੋਹਤਰੇ ਦੇ ਫਾਇਰ ਵੱਜੇ ਆ ਤੇ ਮੇਰੇ ਮੁੰਡੇ ਦੇ ਫਾਇਰ ਵੱਜੇ ਆ।
ਇਹ ਕਿਹੜੀ ਜਗ੍ਹਾ ਤੇ ਕੀ ਗੱਲ ਕੀ ਹੋਈ ਹੈ?
ਇੱਥੇ ਖੜੋਤੇ ਮੁੰਡੇ ਕੰਮ ਤੇ ਜਾ ਰਹੇ ਸਵੇਰੇ, ਮੁੰਡੇ ਸਵੇਰੇ ਕੰਮ ਤੇ ਜਾ ਰਹੇ, ਮੁੰਡੇ ਖੜੋਤੇ, ਗੱਡੀ ਮਾਰ ਕੇ ਮੁੰਡੇ ਸੁੱਟ ਗਿਆ। ਤੂੰ ਦੋ ਮਿੰਟ ਖਲੋ ਕੇ ਤੇਰਾ ਹੱਕ ਬਣਦਾ, ਦੋ ਮਿੰਟ ਖਲੋ ਜਾ। ਤੇ ਮੁੰਡਾ ਡਿੱਗ ਗਿਆ ਤਾਂ ਖਲੋਤਾ ਨਹੀਂ, ਭੱਜ ਗਿਆ। ਮੁੰਡੇ ਨੇ ਘੇਰ ਲਿਆ ਜਾ ਕੇ ਫਾਟਕਾਂ ਤੇ।
ਕੀ ਨਾਂ ਤੁਹਾਡਾ ਬਾਬਾ ਜੀ?
ਮੇਰਾ ਨਾਮ ਦਰਸ਼ਨ ਹੈ ਜੀ।
ਇਹ ਮੁੰਡੇ ਕਿਤੇ ਗਲੀ ਚੋਂ ਨਿਕਲਿਆ, ਇਹ ਕਾਰ 'ਚ ਵੱਜੇ ਆ। ਉਹ ਪਹਿਲਾਂ ਜਿਹੜਾ ਕਾਰ ਮਾਰ ਕੇ ਗਿਆ, ਉਹ ਭੱਜ ਗਿਆ। ਇਹ ਵਿਚਾਰਾ ਗੱਲ ਕਰਨ ਆਇਆ, ਇਹਦੇ ਵਿੱਚ ਸਾਰੇ ਲੱਗ ਪਏ ਆ। ਇਹ ਜਦੋਂ ਥੱਲੇ ਆ ਗਿਆ, ਉਹ ਸਾਰੇ ਉੱਤੇ ਹਾਵੀ ਹੋ ਗਏ ਨਾ, ਇਹਨੇ ਫੇਰ ਫੈਰ ਠੋਕੇ ਆ। ਇਹਨੇ ਤਾਂ ਆਪਦੀ ਜਾਨ ਬਚਾਉਣੀ ਸੀ।
ਉਹ ਕੌਣ? ਅੱਛਾ, ਫੈਰ ਮਾਰ ਕੇ ਗਿਆ ਉਹ।
ਹਾਂ, ਇਹ ਇਹਨੇ ਫੈਰ ਮਾਰੇ, ਫਿਰ ਇਹ ਨਿੰਮ ਨਾਲ ਬੰਨ ਲਿਆ।
ਕਿਹਨੂੰ?
ਇਸੇ ਮੁੰਡੇ ਨੂੰ।
ਤੇ ਉਹ ਮੁੰਡਾ ਕਿੱਥੇ?
ਉਹ ਉਹ ਮੁੰਡਾ ਲੈ ਗਏ ਪੁਲਿਸ ਵਾਲੇ।
ਅੱਛਾ, ਕੌਣ ਫੈਰ ਜਿਹਨੇ ਮਾਰਿਆ ਉਹਨੂੰ ਲੈ ਕੇ ਪੁਲਿਸ?
ਹਾਂ, ਪੁਲਿਸ ਵਾਲੇ ਉਹਨੂੰ ਲੈ ਗਏ ਆ।
ਗੱਲ ਕੀ ਹੋਈ?
ਗੱਲ ਇੱਥੇ ਮੁੰਡਿਆਂ ਦਾ ਐਕਸੀਡੈਂਟ ਹੋਇਆ ਕਾਰ ਨਾਲ, ਉਹ ਲੈ ਗਏ ਆ ਮੁੰਡੇ। ਜਿਹੜਾ ਜਿਹੜਾ ਮੁੰਡਾ ਕਾਰ ਨਾਲ ਮਾਰੀ, ਉਹ ਭੱਜ ਗਿਆ। ਇਹ ਵਿਚਾਰਾ ਗੱਲ ਕਰਨ ਆਇਆ ਵੀ ਮੇਰੇ ਨਾਲ ਗੱਲ ਕਰੋ ਬਹਿ ਕੇ। ਇਹਦੇ ਨਾਲ ਗੱਲ ਕੀ ਕਰਨੀ, ਸਾਰੇ ਗੱਲ ਪੈ ਗਏ। ਤੂੰ ਤੂੰ ਮੈਂ ਮੈਂ ਹੋ ਗਈ, ਸਾਰੇ ਨਿਖੜ ਗਏ ਆ।
ਡਾਕਟਰ ਸਾਹਿਬ, ਡਾਕਟਰ ਸਾਹਿਬ, ਇੱਕ ਗੋਲੀ ਚੱਲਣ ਦਾ ਮਾਮਲਾ ਆਇਆ ਸਾਹਮਣੇ, ਕੀ ਕਹਿਣਾ ਚਾਹੁੰਦੇ ਜੀ?
ਐਲੀਗੇਸ਼ਨ ਹੀ ਹੈ ਫਾਇਰ ਆਰਮ ਦੀ। ਉਹਦੇ ਐਕਸਰੇ ਕਰਾ ਕੇ ਉਹਨੂੰ ਦੇਖਾਂਗੇ ਕਿ ਗੋਲੀ ਲੱਗੀ ਹੈ ਕਿ ਨਹੀਂ ਲੱਗੀ ਹੈ।
ਕੀ ਮਾਮਲਾ ਕੀ ਹੈਗਾ, ਪਤਾ ਲੱਗਾ ਕੁਛ?
ਇਹ ਜਾਂਦੇ ਪਏ ਸੀ, ਰੋਡ ਸਾਈਡ ਐਕਸੀਡੈਂਟ ਸੀਗਾ ਤੇ ਉਹਦੇ ਵਿੱਚ ਹੀ ਇਹਨਾਂ ਦੀ ਆਪਸ 'ਚ ਹੋ ਗਈ ਹੈ।
ਕੀ ਨਾਮ ਹੈ ਉਹਦਾ ਮਰੀਜ਼ ਦਾ?
ਨਾਮ ਉਹਨੇ ਮੈਂ ਕਨਫਰਮ ਨਹੀਂ ਕੀਤਾ, ਦੇਖ ਲਾਂਗਾ ਡਾਕਟਰ ਅਭੀ।
ਕੀ ਤੁਹਾਡਾ ਕੀ ਨਾਮ? ਹਾਂਜੀ, ਕੀ ਗੱਲ ਹੋਈ ਹੈ?
ਅੱਜ ਬਸਤੀ ਨਿਜ਼ਾਮਦੀਨ ਦੇ ਵਿੱਚ ਕੋਈ ਪੈਦਲ ਜਾ ਰਿਹਾ ਸੀ, ਉਹਦਾ ਅੱਗੇ ਵਿੱਚ ਉਹਦੇ ਕਾਰ ਵੱਜੀ, ਜਿਹਦੇ ਕਰਕੇ ਉਹਨਾਂ ਦਾ ਆਪਸ ਦੇ ਵਿੱਚ ਝਗੜਾ ਹੋਇਆ, ਜਿਸ ਕਰਕੇ ਉਹਨਾਂ ਦੀ ਕਾਰ ਉਹਨਾਂ ਨੇ ਉੱਥੋਂ ਆਪਦੇ ਕੋਲੇ ਰੱਖ ਲਈ। ਜੋ ਫਿਰ ਦੂਜੀ ਧਿਰ ਆ, ਉਹਨਾਂ ਨੇ ਆ ਕੇ ਉਹਨਾਂ ਦੇ ਉੱਤੇ ਕੋਈ ਗੋਲੀ ਚਲਾਈ, ਜਿਸ ਦੇ ਵਿੱਚ ਪਬਲਿਕ ਨੇ ਹੀ ਉੱਥੇ ਉਹਨੂੰ ਫੜ ਲਿਆ, ਉਹਦਾ ਵੈਪਨ ਵੀ ਮਿਲ ਗਿਆ ਤੇ ਉਹ ਜਿਹੜਾ ਦੂਜਾ ਬੰਦਾ, ਉਹਦੇ ਵੀ ਥੋੜ੍ਹੀ ਜਿਹੀ ਸੱਟ ਲੱਗੀ ਹੈ ਤੇ ਇਹਦੇ ਵੀ ਥੋੜ੍ਹੀ ਜਿਹੀ ਸੱਟਾਂ ਲੱਗੀਆਂ, ਬਟ ਦੋਨੋਂ ਆਊਟ ਆਫ ਡੇਂਜਰ ਹੈ ਤੇ ਹੁਣ ਹਸਪਤਾਲ ਜੇਰੇ ਇਲਾਜ ਹੈ, ਬਾਕੀ ਜਾਂਚ ਚੱਲ ਰਹੀ ਹੈ।
ਸਰ, ਉਹ ਬੰਦੇ ਜਿਹੜੇ ਗੋਲੀ ਚਲਾ ਕੇ ਉਹ ਫਰਾਰ ਨੇ।
ਇੱਕ ਬੰਦਾ ਪਬਲਿਕ ਨੇ ਉੱਥੋਂ ਫੜ ਲਿਆ, ਹੁਣ ਬਾਕੀ ਇਹ ਤੋਂ ਪੁੱਛਗਿੱਛ ਕਰਕੇ ਜਿਹੜੇ ਬਾਕੀ ਬੰਦੇ ਨੇ ਉਹ ਵੀ ਫੜੇ ਜਾਣਗੇ, ਕੇਸ ਰਜਿਸਟਰ ਕੀਤਾ ਜਾ ਰਿਹਾ।